ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਰੰਗ ਸੰਗੀਤ ਅਕੈਡਮੀ ਰਾਏਕੋਟ ਵੱਲੋਂ ਛੋਟੇ ਸਾਬਜਾਦਿਆਂ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਨਲਾਈਨ ਧਾਰਮਿਕ ਸ਼ਬਦ ਮੁਕਾਬਲਾ ਕਰਵਾਇਆ ਗਿਆ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਮਾਸਟਰ ਆਰ ਕੇ ਮਹੀਵਾਲ ਨੇ ਦੱਸਿਆ ਕਿ ਇਸ ਵਿੱਚ ਜੂਨੀਅਨ ਅਤੇ ਸੀਨੀਅਰ ਵਿੰਗ ਦੇ ਬੱਚੇ ਪਾਰਟਿਸਪੇਟ ਕਰਦੇ ਹਨ ਜਿਨ੍ਹਾਂ ਨੂੰ ਗੀਤਾ ਰਾਹੀਂ ਸਾਬਜਾਦਿਆਂ ਦੀ ਸ਼ਹਾਦਤ ਤੋਂ ਜਾਣੂ ਕਰਵਾਇਆ ਜਾਂਦਾ ਹੈ ਉਨਾ ਕੇ ਆ ਕੇ ਉਹ ਆਸ ਕਰਦੇ ਹਨ ਕਿ ਉਨ੍ਹਾਂ ਵੱਲੋਂ ਕੀਤਾ ਜਾ ਰਿਹਾ ਨੇਕ ਉਪਰਾਲਾ ਅੱਗੇ-ਅੱਗੇ ਵਧਦਾ ਜਾਏਗਾ ਇਸ ਮੁਕਾਬਲੇ 'ਚ ਹਿੱਸਾ ਲੈਣ ਵਾਲੇ ਬੱਚਿਆਂ ਨੂੰ ਜੋ ਵੀ ਇਨਾਮ ਹੋਣਗੇ ਸਰੰਗ ਸੰਗੀਤ ਅਕੈਡਮੀ ਰਾਏਕੋਟ ਵੱਲੋਂ ਬੋਟਿੰਗ ਰਹਿਿੰਦੀ ਤੇਜਾਨਗੇ ਰਾਏਕੋਟ ਤੋਂ ਰਾਜਪਾਲ ਮਹੰਤ ਦੀ ਰਿਪੋਰਟ ਹੱਥੀ ਤੋੜਨੀ ਆ ਮਾਂ ਗੁਜਰੀ ਕੋ ਤਿਆਰ ਨੂੰ ਕੋ ਤਿਆਰ ਜਦੋਂ ਸਿੱਖੀ ਤੋੜਨੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਮਾਸਟਰ ਆਰ ਕੇ ਮਹੀਵਾਲ ਜਿਹਨੂੰ ਰਿੱਕੀ ਖਾਨ ਦੇ ਨਾਮ ਤੋਂ ਵੀ ਜਾਣਦੇ ਆ ਸਾਰੇ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਾਰੰਗ ਸੰਗੀਤ ਅਕੈਡਮੀ ਰਾਏਕੋਟ ਵੱਲੋਂ ਇੱਕ ਬਹੁਤ ਹੀ ਵਧੀਆ ਉਪਰਾਲਾ ਕੀਤਾ ਜਾਂਦਾ ਜੋ ਕਿ ਹਰ ਸਾਲ ਹੀ ਕਰਦੇ ਆ ਜਿਦੇ ਵਿੱਚ ਛੋਟੇ ਸ਼ਹੀਦਾਂ ਦੀ ਸ਼ਹੀਦੀ ਨੂੰ ਸਮਰਪਿਤ ਆਨਲਾਈਨ ਗੀਤ ਮੁਕਾਬਲਾ ਜਿਦੇ ਵਿੱਚ ਜੂਨੀਅਰ ਵਿੰਗ ਸੀਨੀਅਰ ਵਿੰਗ ਦੇ ਬੱਚੇ ਪਾਰਟਿਸਪੇਟ ਕਰਦੇ ਨੇ ਜਿਦੇ ਵਿੱਚ ਬੱਚਿਆਂ ਨੂੰ ਦੱਸਿਆ ਜਾਂਦਾ ਉਹਨਾਂ ਦੀ ਸ਼ਹਾਦਤ ਬਾਰੇ ਉਹ ਗੀਤ ਜਿਨ੍ਹਾਂ ਦੀ ਸ਼ਹਾਦਤ ਬਾਰੇ ਉਹ ਗੀਤਾਂ ਦੇ ਵਿੱਚ ਦੱਸਿਆ ਜਾਂਦਾ ਉਹ ਬੱਚੇ ਪਾਰਟਿਸਪੇਟ ਕਰ ਰਹੇ ਨੇ ਔਰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਵੱਧ ਚੁੜ ਕੇ ਬੱਚੇ ਸਾਡੇ ਨਾਲ ਹਿੱਸਾ ਲੈ ਰਹੇ ਨੇ ਔਰ ਅਸੀਂ ਉਮੀਦ ਕਰਦੇ ਹਾਂ ਕਿ ਇਹ ਉਪਰਾਲਾ ਸਾਡਾ ਬੇਅਰਥ ਨਹੀਂ ਜਾਏਗਾ ਹੌਲੀ-ਹੌਲੀ ਇਹ ਉਪਰਾਲਾ ਸਾਡਾ ਵੱਧਦਾ ਜਾ ਰਿਹਾ ਜਿਸ ਤਰ੍ਹਾਂ ਅਸੀਂ 0% ਤੋਂ ਸ਼ੁਰੂ ਕੀਤਾ ਸੀ ਹੁਣ ਸਾਡੇ ਨਾਲ ਹੋਰ ਵੀ ਬਹੁਤ ਸਾਰੇ ਪਤਵੰਤੇ ਸੱਜਣ ਜੁੜ ਰਹੇ ਨੇ ਤੇ ਅਸੀਂ ਹੋਰ ਵੀ ਅਪੀਲ ਕਰਦੇ ਹਾਂ ਜਿਹੜੇ-ਜਿਹੜੇ ਸਾਡੇ ਨਾਲ ਸੱਜਣ ਜੁੜਨਾ ਚਾਹੁੰਦੇ ਨੇ ਅਸੀਂ ਹਰ ਸਾਲ ਇਹ ਉਪਰਾਲਾ ਕਰਦੇ ਹਾਂ ਤੇ ਉਮੀਦ ਕਰਦੇ ਹਾਂ ਤੁਸੀਂ ਸਾਨੂੰ ਇਸ ਉਪਰਾਲੇ ਨੂੰ ਸਾਡੇ ਨਾਲ ਵੱਧ ਛੱਡ ਕੇ ਹਿੱਸਾ ਲੈ ਕੇ ਇਸ ਉਪਰਾਲੇ ਨੂੰ ਹੋਰ ਵੀ ਬੁਲੰਦੀਆਂ ਤੇ ਲੈ ਕੇ ਜਾਓਗੇ ਕਿਉਂਕਿ ਆਪਾਂ ਸਾਰੇ ਜਾਣੇ ਪੱਲੀ ਪਾਤੀ ਜਾਣਦੇ ਹਾਂ ਕਿ ਛੋੜੇ ਸ਼ਬ ਜੰਦੇ ਦੀ ਸ਼ਹਾਦਤ ਜਿਹੜੇ ਕਿ ਆ ਸ਼ਹੀਦੀ ਦਿ ਸਿਰਫ ਇਹ ਨਹੀਂ ਹੁੰਦਾ ਵੀ ਇਹ 8 9 ਦੇ ਨਹੀਂ ਆਪਾਂ ਸ਼ਹੀਦੀ ਦਿਨ ਯਾਦ ਰੱਖੀਏ ਇਹ ਸਾਰੀ ਉਮਰ ਯਾਦ ਰੱਖਣ ਵਾਲੀਆਂ ਗੱਲਾਂ ਨੇ ਜਿਹੜਾ ਕਿ ਉਹਨਾਂ ਨੇ ਆਪਣੇ ਲਈ ਗੁਰੂ ਸਾਹਿਬ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਲਈ ਬਲੀਦਾਨ ਦਿੱਤਾ ਆਪਣੇ ਬੱਚਿਆਂ ਨੂੰ ਵਾਰ ਕੇ ਸਰਬੰਸ ਵਾਰ ਕੇ ਤੇ ਉਮੀਦ ਕਰਦੇ ਆਂ ਜਿਹੜੇ ਬੱਚੇ ਨੰਨੇ-ਮੁੰਨੇ ਇਸ ਗੀਤ ਮੁਕਾਬਲੇ ਦੇ ਵਿੱਚ ਪਾਰਟਿਸਿਪੇਟ ਕਰ ਰਹੇ ਨੇ ਉਹ ਬਹੁਤ ਹੀ ਅੱਛੇ ਤਰੀਕੇ ਦੇ ਨਾਲ ਆਪਣੀ ਆਪਣੀ ਪਰਫਾਰਮੈਂਸ ਦੇਣਗੇ ਅੱਜ ਔਰ ਆਨਲਾਈਨ ਗੀਤ ਮੁਕਾਬਲੇ ਦੇ ਵਿੱਚ VOTING ਦੇ ਆਧਾਰ ਤੇ ਇਹ ਬੱਚਿਆਂ ਨੂੰ ਪ੍ਰਾਈਜ਼ ਮਿਲਣਗੇ ਸਾਡੀ ਕੰਪਨੀ ਵੱਲੋਂ ਸਾਡੀ ਕੰਪਨੀ ਸਾਰੰਗ ਸੰਗੀਤ ਅਕੈਡਮੀ ਰਾਏਕੋਟ ਵੱਲੋਂ ਜਿਹਦੇ ਵਿੱਚ ਬਹੁਤ ਸਾਰੇ ਸਕੂਲ ਹਰ ਸਾਲ ਦੀ ਤਰ੍ਹਾਂ ਪਾਰਟਿਸਪੇਟ ਕਰਦੇ ਨੇ ਔਰ ਇਹ VOTING ਆਨਲਾਈਨ ਹੋਏਗੀ 31 ਤਰੀਕ ਦਿਨ ਬਾ 31 ਤਰੀਕ 12 ਵਜੇ ਤੋਂ ਲੈ ਕੇ VOTING ਸ਼ੁਰੂ ਹੋਏਗੀ ਔਰ 1 ਤਰੀਕ 12 ਵਜੇ ਤੱਕ ਇਹ VOTING ਰਹੇਗੀ VOTING ਕੋਡ ਬੱਚਿਆਂ ਦੇ ਜੋ ਕਿ ਬੱਚਿਆਂ ਨੂੰ ਅਲਾਉ ਕੀਤੇ ਨੇ ਬੱਚੇ ਖੁਦ ਅਪੀਲ ਕਰਨਗੇ ਉਸ VOTING ਦੇ ਆਧਾਰ ਤੇ ਤੁਸੀਂ ਕਮੈਂਟ ਬਾਕਸ ਦੇ ਵਿੱਚ ਵੋਟ ਕਰਨੀ ਆ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਸਬਸਕ੍ਰਾਈਬ ਕਰੇ ਬਿਨਾ VOTING ਓਪਨ ਨਹੀਂ ਹੋਏਗੀ VOTING ਆਨਲਾਈਨ ਔਰ ਇਸ ਕਰਕੇ ਉਮੀਦ ਕਰਦੇ ਹਾਂ ਕਿ ਤੁਹਾਨੂੰ ਸਾਡਾ ਇਹ ਉਪਰਾਲਾ ਅੱਛਾ ਲੱਗੇਗਾ ਔਰ ਬਾਅਦ ਚੜ ਕੇ ਸਾਡੇ ਨਾਲ ਹੋਰ ਵੀ ਪਤਵੰਤੇ ਸੱਜਣਾਂ ਨੂੰ ਜੋੜਨ ਤਾਂ ਜੋ ਇਸ ਉਪਰਾਲੇ ਨੂੰ ਅਸੀਂ ਹੋਰ ਵੀ ਬਲੰਦੀਆਂ ਤੇ ਲਿਜਾ ਸਕੀਏ ਔਰ ਅਸੀਂ ਬਹੁਤ ਬਹੁਤ ਥੈਂਕਸਫੁਲ ਹਾਂ ਸਾਡੇ ਗੁਰਾਇਆ ਲਾਈਵ ਟੀਵੀ ਵਾਲੇ ਚੈਨਲ ਵਾਲੇ ਜਿਹੜੇ ਸਾਡੇ ਦਰਮਿਆਨ ਪਹੁੰਚੇ ਨੇ ਔਰ ਸਾਡੀ ਛੋਟੀ ਜੀ ਆਵਾਜ਼ ਨੂੰ ਤੁਹਾਡੇ ਤੱਕ ਪਹੁੰਚਾ ਰਹੇ ਨੇ ਅਸੀਂ ਬਹੁਤ ਬਹੁਤ ਧੰਨਵਾਦੀਆਂ ਬੋਲੇ ਸੋਨਿਹਾਲ ਸਤਿ ਸ੍ਰੀ ਅਕਾਲ ਖਾਲਸਾ ਸ਼੍ਰੀ ਗੁਰੂ ਜੀ ਕੀ ਫਤਿਹ